ਪਾਤੜਾਂ ਖਨੌਰੀ ਕੌਮੀ ਮੁੱਖ ਮਾਰਗ ਤੇ ਘੱਗਰ ਤੇ ਬਣੇ ਪੁਲ ਦੇ ਕੁਝ ਮਹੀਨੇ ਪਹਿਲਾਂ ਆਏ ਹੜ੍ਹਾਂ ਕਾਰਨ ਸੜਕ ਪਾਣੀ ਵਿੱਚ ਰੁੜ ਗਈ ਸੀ। 5 ਮਹੀਨੇ ਦੇ ਕਰੀਬ ਸਮਾਂ ਬੀਤਣ ਦੇ ਬਾਵਜੂਦ ਟੁੱਟੀ ਰੋਡ ਵਹੀਕਲ ਚਾਲਕਾਂ ਦੇ ਲਈ ਬਣੀ ਥੋੜਾ। ਆਉਣ ਵਾਲੇ ਸਰਦੀ ਦੇ ਮੌਸਮ ਦੇ ਵਿੱਚ ਕੋਹਰੇ ਕਾਰਨ ਵਾਪਰ ਸਕਦੇ ਹਨ ਹਾਦਸੇ। ਅੰਮ੍ਰਿਤਸਰ, ਲੁਧਿਆਣਾ ਤੋਂ ਦਿੱਲੀ ਜਾਣ ਵਾਲੇ ਵਾਹਨ ਚਾਲਕਾਂ ਦੇ ਨਾਲ ਗੱਲਬਾਤ ਕੀਤੀ ਜਦੋਂ ਅੱਜ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ 3 ਵਜੇ ਹਲਕਾ ਸ਼ੁਤਰਾਣਾ ਵਿਧਾਇਕ ਸ਼ੁਤਰਾਣਾ ਕੁਲਵੰਤ ਸਿੰਘ ਬਾਜ਼ੀਗਰ ਦੇ ਨਾਲ ਗੱਲ ਕੀਤੀ ਹੈ, ਤਾਂ ਉਹਨਾਂ ਨੇ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਦੇ ਸਵਾਲ ਚੁੱਕਦਿਆਂ ਕੇਂਦਰ ਸਰਕਾਰ ਤੋਂ ਸੜਕ ਦੀ ਮੁਰੰਮਤ ਜਲਦੀ ਕਰਵਾਉਣ ਦੀ ਮੰਗ ਕੀਤੀ।
ਪ੍ਰਭਜੋਤ ਸਿੰਘ ਜੀ।
ਕਿੱਥੋਂ ਆਏ ਸਰ?
ਅਸੀਂ ਸੰਗਰੂਰ ਤੋਂ ਜੀ।
ਇਹ ਰੋਡ ਕਿਹੜੀ ਰੋਡ ਹੈ ਜੀ ਜਿਹੜੀ ਤੁਸੀਂ ਜਾ ਰਹੇ ਹੋ ਜਿੱਥੋਂ ਦੀ?
ਇਹ ਜੀਂਦ ਰੋਡ ਹੈ ਜੀ, ਖਨੌਰੀ ਰੋਡ।
ਕੀ ਹਾਲਾਤ ਕੀ ਨੇ ਇਹਦੇ?
ਆਹ ਦੇਖਦੇ ਹੋ ਤੁਸੀਂ, ਦੇਖਿਆ ਹੀ ਹੈ ਸਾਹਮਣੇ। ਤੇ ਧੁੰਦ 'ਚ ਸਾਨੂੰ ਪਤਾ ਲੱਗਦਾ ਕੀ ਪਰੇਸ਼ਾਨੀ ਆਉਂਦੀ।
ਪ੍ਰੋਪਰ ਕੱਟਿਆ ਜਾਂਦਾ?
ਟੋਲ ਪ੍ਰੋਪਰ, ਹਾਂਜੀ।
ਮੇਨਟੇਨੈਂਸ
ਹੈ ਨਹੀਂ ਜੀ, ਦੋ ਦਿਨ ਮਤਲਬ ਰਾਤ ਧੁੰਦ 'ਚ ਸਾਨੂੰ ਦਿੱਕਤ ਬਹੁਤ ਆਉਂਦੀ ਆ, ਪਤਾ ਨਹੀਂ ਲੱਗਦਾ ਕਿੱਧਰ ਨੂੰ, ਉੱਥੋਂ ਆ ਕੇ ਪਤਾ ਨਹੀਂ ਲੱਗਦਾ।
ਅੱਛਾ, ਕੀ ਹੋ ਸਕਦਾ ਜੀ ਕੋਈ?
ਇਹਦਾ ਹੱਲ ਕਰਨਾ ਚਾਹੀਦਾ ਜੀ ਉਹਨਾਂ ਨੂੰ।
ਘਟਨਾ ਵਾਪਰ ਸਕਦੀ ਰਾਤ ਨੂੰ ਜਿਵੇਂ?
ਪੂਰੇ ਚਾਂਸ ਨੇ ਜੀ, ਕੋਈ ਹੈ ਹੀ ਨਹੀਂ ਕੋਈ।
ਡੇਲੀ ਜਾਂਦੇ ਤੁਸੀਂ ਇੱਥੋਂ ਡੇਲੀ?
ਹਾਂਜੀ, ਡੇਲੀ ਜਾਣ ਵਾਲੇ ਜੀ।
सर, आपका नाम बताओ पहले।
मंजीत सिंह।
कहाँ से आ रहे हैं आप?
संगरूर से।
तो ये रोड है, कौन सी रोड है, क्या हालात है रोड के?
रोड के हालात बिल्कुल खराब है जी, ये टोल टैक्स भी लेते हैं यहाँ पे।
कितना चिर हो गया खराब हुए उसको?
खराब तो होगा कम से कम 5 मंथ।
क्या हो सकता है?
टाइम में खराब है।
हाँ जी।
क्या हो सकता है यहाँ रोड पर?
कुछ नहीं, यहाँ बहुत हादसे होते हैं, कल परसों भी गाड़ी एक्सीडेंट हो गई थी यहाँ यस।
यहाँ पर? क्या मांग करते हैं सरकार से?
सरकार से ये डिमांड करते हैं, जब टोल टैक्स ले रहे हैं 200-200 रुपए, तो रोड तो होना चाहिए ना कंप्लीट।
तो कोई अच्छी सहूलत नहीं है यहाँ पर?
कोई सहूलियत नहीं है।
आप कहाँ से डेली ਲੰਘते हैं यहाँ से?
हाँ, हाँ, हाँ।
Okay sir, thank you ਜੀ।
ਇਹ ਦਿੱਲੀ ਹਾਈਵੇ ਜੀ, ਖਨੌਰੀ ਤੋਂ ਜਿਹੜਾ ਸੰਗਰੂਰ ਤੋਂ ਦਿੱਲੀ ਜਾ ਰਿਹਾ ਹਾਈਵੇ ਰੋਡ ਉਹ ਹੈ ਜੀ।
ਕੀ ਹਾਲਾਤ ਨੇ ਜੀ?
ਇਹਦੇ ਹਾਲਾਤ ਤਾਂ ਬਹੁਤ ਮਾੜੇ ਜੀ, ਤੁਹਾਡੇ ਸਾਹਮਣੇ ਹੀ ਹੈ। ਜਦੋਂ ਦਾ ਪਾਣੀ ਆਇਆ ਹੈ, ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਛ ਨਹੀਂ। ਹੁਣ ਵਨ ਸਾਈਡ ਹੀ ਸਾਰਾ ਕੁਝ ਚੱਲ ਰਿਹਾ ਜੀ।
ਕੀ ਹੋ ਸਕਦਾ ਹੈ?
ਇਹ ਖਤਰੇ ਦਾ ਕੰਮ ਹੈ ਜੀ, ਧੁੰਦ ਪੈਂਦੀ ਹੈ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ ਜੀ ਇੱਥੇ।
ਟੋਲ ਲਿਆ ਜਾ ਰਿਹਾ ਹੈ?
ਹਾਂਜੀ, ਟੋਲ ਬਿਲਕੁਲ ਲਿਆ ਜਾ ਰਿਹਾ ਜੀ।
ਕੀ ਮੰਗ ਕਰਦੇ ਹੋ?
ਇਹ ਤਾਂ ਜਿੰਨਾ ਚਿਰ ਰੋਡ ਕੰਪਲੀਟ ਨਹੀਂ ਹੁੰਦੀ, ਉਨਾ ਚਿਰ ਟੋਲ ਲੈਣ ਦਾ ਕੋਈ ਹੱਕ ਨਹੀਂਗਾ ਜੀ, ਟੋਲ ਬੰਦ ਹੋਣਾ ਚਾਹੀਦਾ ਜੀ।
ਚਰਨਜੀਤ ਸਿੰਘ।
ਕਿੱਥੋਂ ਆਏ ਹੋ?
ਪਟਿਆਲੇ ਤੋਂ ਜੀ।
ਕੀ ਹਾਲਾਤ ਨੇ ਰੋਡ ਹੈਗੇ?
ਬਹੁਤ ਬੁਰਾ ਹਾਲ ਹੈ ਜੀ।
ਕੀ ਹੋਇਆ ਦੱਸੋ?
ਹਾਂਜੀ, ਬਸ ਸੜਕਾਂ ਟੁੱਟੀ ਪਈਆਂ, ਕਿੰਨਾ ਚਿਰ ਹੋ ਗਿਆ ਜੀ, ਉੱਤੇ ਟੋਲ ਲਾਈ ਜਾ ਰਹੇ ਆ, ਜਾਂ ਤਾਂ ਇਹਨੂੰ ਚਾਲੂ ਕਰ।
ਬਿਲਕੁਲ, ਲੋਕ ਕਾਫੀ ਪਰੇਸ਼ਾਨ ਹੈਗੇ ਨੇ ਔਰ ਇੱਥੇ ਪਹਿਲਾਂ ਜਿਹੜੇ ਲੋਕਲ ਪਿੰਡਾਂ ਵਾਲੇ ਸੀਗੇ, ਉਹਨਾਂ ਨੇ ਵੀ ਪ੍ਰੋਟੈਸਟ ਕੀਤਾ, ਉਹਨਾਂ ਨੇ ਵੀ ਕਾਫੀ ਕੀਤਾ, ਪਰ ਜਿਹੜੇ ਰੋਡ ਵਾਲੇ ਨੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਇਹ ਝੂਠੇ ਵਾਅਦੇ ਕਰਕੇ ਚਲੇ ਜਾਂਦੇ ਨੇ। ਬਿਲਕੁਲ ਇਹ ਗੱਲ ਜਾਇਜ਼ ਹੈਗੀ ਹੈ ਕਿ ਉੱਥੇ ਕਈ ਐਸੀਆਂ ਦੁਰਘਟਨਾ ਵੀ ਹੋ ਗਈਆਂ, ਕਈ ਲੋਕ ਜਾਨਾਂ ਵੀ ਗਵਾ ਚੁੱਕੇ। ਮੇਰੀ ਤਾਂ ਇਹੀ ਸੈਂਟਰ ਸਰਕਾਰ ਨੂੰ ਅਪੀਲ ਹੈਗੀ ਆ ਕਿ ਇੱਥੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਇਹ ਜਿੰਨਾ ਜਲਦੀ ਹੋ ਸਕੇ ਰੋਡ ਬਣਾਇਆ ਜਾਵੇ, ਕਿਉਂਕਿ ਇਸ ਰੋਡ ਤੋਂ ਤੁਸੀਂ ਡੇਲੀ ਲੱਖਾਂ ਰੁਪਏ ਦੀ ਜਿਹੜੀ ਉਹ ਕਮਾਈ ਕਰ ਰਹੇ ਹੋ ਔਰ ਕਿਸੇ ਵੀ ਰਾਹਗੀਰ ਨੂੰ ਉੱਥੇ ਬਖਸ਼ਿਆ ਨਹੀਂ ਜਾਂਦਾ। ਜਿਹੜਾ ਟੋਲ ਹੈਗਾ ਉਹ ਵੀ ਧੜੱਲੇ ਦੇ ਨਾਲ ਉੱਥੇ ਜਿਹੜਾ ਉਹ ਚੱਲ ਰਿਹਾ, ਜਿਹੜੀਆਂ ਕੰਪਨੀਆਂ ਨੇ ਚਲਾ ਰਹੀਆਂ ਨੇ। ਸੋ ਮੈਂ ਤਾਂ ਇਹੀ ਸੈਂਟਰ ਗਵਰਨਮੈਂਟ ਨੂੰ ਅਪੀਲ ਕਰੂੰਗਾ ਕਿ ਜਿੰਨਾ ਜਲਦੀ ਉਹ ਰੋਡ ਹੈ ਉਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜੀਆਂ ਧੁੰਦਾਂ ਪੈਣੀਆਂ ਨੇ, ਉੱਥੇ ਕੁਝ ਵੀ ਜਾਨੀ ਮਾਲੀ ਜਿਹੜਾ ਨੁਕਸਾਨ ਹੈ ਉਹ ਹੋ ਸਕਦਾ।